ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਏ ਟਕਸਾਲੀ ਕਛਹਿਰਿਆਂ ਬਾਰੇ। ਪਹਿਲੋਂ ਆਪਾਂ ਤੁਹਾਨੂੰ ਯਾਦ ਹੋਣਾ ਇੱਕ ਵੀਡੀਓ ਪਾਈ ਸੀ ਟਕਸਾਲੀ ਕਛਹਿਰਿਆਂ ਦੀ ਕਟਾਈ ਬਾਰੇ, ਜਿਹਦੇ ਵਿੱਚ ਆਪਣੀ ਆਵਾਜ਼, ਜਿਹੜੀ ਮੇਰੀ ਆਵਾਜ਼ ਉਹ ਕੱਟੀ ਗਈ ਸੀ, ਹਨਾ। ਤਾਂ ਮੈਂ ਅੱਜ ਸੋਚਿਆ ਵੀ ਆਪਾਂ ਨੇ ਅੱਜ ਕਛਹਿਰੇ ਕੱਟਣੇ ਆ ਤੇ ਅੱਜ ਵੀਡੀਓ ਪਹਿਲਾਂ ਹੀ ਆਪਾਂ ਦੋ ਪਾ ਦਿੰਗੇ, ਹਨਾ। ਆਪਾਂ ਨੂੰ ਕੋਈ ਚੱਕਰ ਨਹੀਂ 2 3 4 ਦਾ, ਮੈਨੂੰ ਇਹ ਆ ਵੀ ਤੁਸੀਂ ਕੰਮ ਸਿੱਖੋ, ਹਨਾ। ਜਿਹੜੀਆਂ ਭੈਣਾਂ ਕਛਹਿਰੇ ਸਿੱਖਣ ਦੇ ਪੂਰੇ ਚਾਹਵਾਨ, ਉਹ ਸਪੈਸ਼ਲੀ ਕਮੈਂਟ ਕਰਿਆ ਕਰੋ ਵੀ ਹਾਂਜੀ ਬਾਈ, ਜਦੋਂ ਵੀ ਤੁਸੀਂ ਕਛਹਿਰੇ ਕੱਟਦੇ ਹੋ, ਭਾਵੇਂ 2.5 ਮੀਟਰ ਵਾਲਾ, ਭਾਵੇਂ 1.5 ਮੀਟਰ ਵਾਲਾ, ਭਾਵੇਂ 1.25 ਮੀਟਰ ਵਾਲਾ, ਜ਼ਰੂਰ ਵੀਡੀਓ ਪਾਇਆ ਕਰੋ। ਭੈਣ ਬਣ ਕੇ ਕਮੈਂਟ ਕਰਿਆ ਕਰੋ, ਕਮੈਂਟਾਂ ਦੇ ਸਿਰ 'ਤੇ ਹੀ ਸਾਰਾ ਕੰਮ ਚੱਲਦਾ। ਮੈਂ ਤੁਸੀਂ ਅੱਜ ਵਾਲੀਆਂ ਭਾਵੇਂ ਵੀਡੀਓ ਦੇਖ ਲਿਓ, ਉਹਨਾਂ ਦੇ ਵਿੱਚ ਵੀ ਇਹੀ ਕਹਿਣਾ ਵੀ ਤੁਸੀਂ ਕਮੈਂਟ ਕਰਿਆ ਕਰੋ। ਕਮੈਂਟ ਇੱਕ ਨਾ ਖੁਰਾਕ ਹੁੰਦੀ ਹੈ ਬੰਦੇ ਦੀ। ਜਿਹੜਾ ਬੰਦਾ YouTube 'ਤੇ ਕੋਈ ਕੰਮ ਕਰਦਾ, ਉਹਦੀ ਕਮੈਂਟ ਹੀ ਇੱਕ ਖੁਰਾਕ ਹੁੰਦੀ ਆ। ਉਹ ਤੋਂ ਪਤਾ ਲੱਗਦਾ ਵੀ ਮੇਰੇ ਕਿੰਨੇ ਬੰਦੇ ਚਾਹਵਾਨ, ਕਿੰਨੀਆਂ ਭੈਣਾਂ ਮੈਨੂੰ ਪਿਆਰ ਕਰਦੀਆਂ, ਹਨਾ, ਕਿੰਨੀਆਂ ਕਮੈਂਟ ਕਰਦੀਆਂ, ਕਿੰਨੀਆਂ ਵੇਖ ਕੇ ਹੀ ਛੱਡਦੀਆਂ, ਸਬਸਕ੍ਰਾਈਬ ਹੀ ਨਹੀਂ ਕੀਤਾ ਕਈ ਭਰਾਵਾਂ ਭੈਣਾਂ ਨੇ ਹਜੇ, ਹਨਾ। ਤਾਂ ਸਭ ਤੋਂ ਪਹਿਲਾਂ ਮੈਂ ਇਹੀ ਕਹੂੰ, ਜਿਹੜੇ ਭੈਣ ਜਾਂ ਭਰਾ ਮੈਨੂੰ ਵੇਖਦੇ ਆ ਕਾਫੀ ਟਾਈਮ ਤੋਂ, ਸਬਸਕ੍ਰਾਈਬ ਚੈਨਲ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਨਹੀਂ ਕਰਨਾ ਆਉਂਦਾ, ਬੱਚਿਆਂ ਨੂੰ ਕਹਿ ਕੇ ਸਬਸਕ੍ਰਾਈਬ ਕਰਾਓ, ਹਨਾ। ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਉਸ ਤੋਂ ਬਾਅਦ ਜੇ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ, ਫਿਰ WhatsApp ਤੇ ਜਾ ਕੇ ਬੋਲ ਕੇ ਭੇਜ ਦਿਆ ਕਰੋ ਵੀ ਸਾਡਾ ਜਿਹੜਾ ਨੰਬਰ ਆ ਬਾਈ, ਇਹਨੂੰ ਗਰੁੱਪ ਦੇ ਵਿੱਚ ਲੈ ਲਓ। ਗਰੁੱਪ ਦੇ ਵਿੱਚ ਕੀ ਹੋਊਗਾ ਵੀ ਜਦੋਂ ਤੁਹਾਡਾ ਨੰਬਰ ਆ ਗਿਆ ਮੇਰੇ ਕੋਲ ਗਰੁੱਪ ਦੇ ਵਿੱਚ, ਜਿਵੇਂ Gill Dress Designer ਵਾਲਾ ਇੱਕ ਗਰੁੱਪ ਆ, ਉਹਦੇ ਵਿੱਚ ਮੈਂ ਕਟਾਈ ਦੀਆਂ ਵੀਡੀਓ ਜਾਂ ਸਿਲਾਈ ਦੀਆਂ ਵੀਡੀਓ ਪਾਇਆ ਕਰੂੰਗਾ, ਹਨਾ। ਤਾਂ ਉਹਦੇ ਵਿੱਚ ਤੁਹਾਨੂੰ ਸੌਖਾ ਹੋ ਜਾਊਗਾ, ਤੁਹਾਨੂੰ ਉਡੀਕਣਾ ਨਹੀਂ ਪਊਗਾ ਵੀ ਉੱਪਰ ਲਿੰਕ ਆਊਗਾ, ਮੈਂ ਕਲਿੱਕ ਕਰਨੀ ਆ, ਹਨਾ। ਤਾਂ ਉਸ WhatsApp ਦੇ ਉੱਪਰ ਸਪੈਸ਼ਲ ਮੈਸੇਜ ਆਇਆ ਕਰੂ ਵੀ ਆਹ ਮੈਂ ਵੀਡੀਓ ਪਾਤੀ। ਤਾਂ ਆਜੋ ਆਪਾਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਵੀ ਕਛਹਿਰਾ ਕਿਵੇਂ ਕੱਟਣਾ। 2.5 ਮੀਟਰ ਦਾ ਕਛਹਿਰਾ ਇੱਕ ਆ, 5 ਮੀਟਰ ਦੇ ਆਪਣੇ ਦੋ ਕਛਹਿਰੇ ਬਣਨਗੇ। ਸਭ ਤੋਂ ਪਹਿਲਾਂ ਮੈਂ ਕੱਪੜਾ ਮਿਣੂੰਗਾ ਵੀ ਕਿੰਨਾ ਆ। ਦੇਖੋ, 125 ਗੁਣਾ 4, 5 ਮੀਟਰ ਕੱਪੜਾ। ਕੰਨੀ ਮੈਂ ਇਹਦੀ ਕੱਟੂੰਗਾ, ਹਨਾ। ਪਹਿਲੋਂ ਸ਼ਾਇਦ ਆਪਾਂ ਵੀਡੀਓ ਪਾਈ ਸੀ, ਉਹ 'ਚ ਕੰਨੀ ਮੈਂ ਨਹੀਂ ਕੱਟੀ ਸੀ, ਇਹ ਬੁਰੀ ਬਹੁਤ ਲੱਗੀ। ਮੈਂ ਅੱਜ ਸੋਚਿਆ ਵੀ ਪਹਿਲਾਂ ਆਪਾਂ ਕੰਨੀ ਕੱਟਾਂਗੇ। ਕੈਂਚੀ ਆਪਾਂ ਹੁਣ ਦੂਸਰੀ ਲੈ ਲਾਂਗੇ ਕਿਉਂਕਿ ਕੱਪੜਾ ਜ਼ਿਆਦਾ ਹਾਰਡ ਹੋ ਜਾਂਦਾ ਹੈਗਾ। ਤੇ ਕਛਹਿਰਾ ਮੈਂ ਇੱਕ ਇੱਕ ਕੱਟ ਕੇ ਦਿਖਾਊਂਗਾ ਤੁਹਾਨੂੰ। ਦੋ ਕਛਹਿਰੇ ਆ, ਇਕੱਠੇ ਨਹੀਂ ਕੱਟਦਾ, ਫਿਰ ਤੁਹਾਨੂੰ ਕਨਫਿਊਜ਼ਨ ਹੋ ਜੂ, ਸਮਝ ਨਹੀਂ ਆਉਣੀ, ਹਨਾ। ਆਪਣਾ ਵੀਡੀਓ ਪਾਉਣ ਦਾ ਮਤਲਬ ਕੀ ਆ ਵੀ ਤੁਹਾਨੂੰ ਸਮਝ ਆਵੇ। ਜੇ ਤੁਸੀਂ ਕੋਸ਼ਿਸ਼ ਕਰੋਗੇ, ਥੋੜ੍ਹੀ ਜਿਹੀ ਹੈਲਪ ਕਰੋਗੇ, ਤਾਂ ਮੈਂ ਇਹਦੀ ਸਿਲਾਈ ਦੀ ਵੀਡੀਓ ਵੀ ਪਵਾ ਦੂੰਗਾ ਕਿਵੇਂ ਨਾ ਕਿਵੇਂ ਕਰਕੇ, ਹਨਾ। ਤੁਸੀਂ ਥੋੜ੍ਹੀ ਜਿਹੀ ਮਦਦ ਕਰਿਆ ਕਰੋ ਕਮੈਂਟ ਕਰਕੇ ਜਾਂ ਵੀਡੀਓ ਸ਼ੇਅਰ ਕਰਕੇ। ਤਾਂ ਜਿਹੜੀਆਂ ਭੈਣਾਂ ਨੂੰ ਨਹੀਂ ਕਮੈਂਟ ਕਰਨਾ ਆਉਂਦਾ, ਉਹ ਬੱਚਿਆਂ ਨੂੰ ਕਹਿ ਕੇ ਜਾਂ ਬੋਲ ਕੇ ਭੇਜ ਦਿਆ ਕਰੋ WhatsApp ਤੇ, ਕੋਸ਼ਿਸ਼ ਕਰਿਆ ਕਰੋ। ਹਲੋ, ਹੁਣ ਆਪਾਂ ਉਧਰੋਂ ਵੀ ਕੰਨੀ ਕੱਟਤੀ ਮੈਂ 5 ਮੀਟਰ ਸਾਰੇ ਦੀ ਕੰਨੀ ਇਕੱਠੀ ਕੱਟਤੀ, ਤਾਂ ਇੱਥੋਂ ਵੀ ਸਾਰੇ ਦੀ ਸਾਰੀ ਕੰਨੀ ਇਕੱਠੀ ਲਾ ਦੂੰ। ਲਓ ਜੀ, ਇਸ ਤਰ੍ਹਾਂ ਕੰਨੀ ਲਾਜ਼ਮੀ ਲਾਉਣੀ ਜ਼ਰੂਰੀ ਹੈ, ਬੁਰੀ ਬਹੁਤ ਲੱਗਦੀ ਨੀਲੀ ਕੰਨੀ ਹੈ। ਜੇ ਵਾਈਟ ਹੁੰਦੀ ਫਿਰ ਆਪਾਂ ਨੂੰ ਛੱਡ ਵੀ ਦਿੰਦੇ, ਹਨਾ। ਕੁਛ ਤਾਂ ਇਹ ਖਿੱਚ ਮਾਰ ਰਹੀ ਸੀ, ਕੁਛ ਵੈਸੇ ਹੀ ਬੁਰੀ ਲੱਗਦੀ ਨੀਲੀ ਕੰਨੀ ਕੱਪੜੇ। ਆਹ ਲਓ, ਮੈਂ ਲਾਹ ਤਾ। ਹੁਣ ਆਪਾਂ ਸਾਰਾ ਕੱਪੜਾ ਮੇਰੇ ਕੋਲ ਦੂਹਰਾ ਕੀਤਾ ਹੋਇਆ ਵਿਚਾਲੋਂ ਕੱਟ ਲਾਂਗੇ। 2.5-2.5 ਮੀਟਰ ਦੇ ਦੋ ਪੀਸ ਕਰ ਲੂੰਗਾ ਮੈਂ।
ਠੀਕ ਹੈ, ਲੋੜ ਮੁਤਾਬਕ ਆਪਾਂ ਘੇਰ ਰੱਖ ਸਕਦੇ ਹਾਂ। 60 ਇੰਚ ਚਾਹੁੰਦੇ ਆ, ਯਾਨੀ ਕਿ 30 ਇੰਚ ਇੱਕ ਪਾਸਾ ਤੇ 30 ਦੂਣਾ 60, 60 ਇੰਚ ਵੀ ਕਛਹਿਰੇ ਦਾ ਘੇਰ ਬਣ ਜਾਂਦਾ। ਜੇ ਕੋਈ ਭਰਾ ਕਹਿੰਦਾ ਵੀ ਮੈਨੂੰ ਘੱਟ ਘੇਰਾ ਚਾਹੀਦਾ ਤਾਂ ਘੇਰਾ ਘੱਟ ਵੀ ਬਣ ਜਾਂਦਾ। ਬਾਕੀ ਇਹ ਚੀਜ਼ਾਂ ਸਾਰੀਆਂ ਪੁੱਛਣੀਆਂ ਹੁੰਦੀਆਂ ਆਪਾਂ ਕਛਹਿਰਾ ਬਣਾਉਣ ਤੋਂ ਪਹਿਲਾਂ ਵੀ ਨਾਲਾ ਪਾਉਣਾ ਤਾਂ ਇਹਦੇ ਵਿੱਚ ਗੰਢ ਪਾਉਣੀ ਹੈ ਕਿ ਨਹੀਂ ਪਾਉਣੀ, ਹੈ ਨਾ, ਨਾਲਾ ਕਿੰਨਾ ਮੋਟਾ ਪਾਉਣਾ, ਪਤਲਾ ਪਾਉਣਾ, ਇਹ ਸਾਰੀਆਂ ਚੀਜ਼ਾਂ ਲਾਜ਼ਮੀ ਆ। 5 ਮੀਟਰ ਪੀਸ ਦੇ ਮੈਂ ਦੋ ਟੁਕੜੇ ਕਰ ਲਏ। ਅੱਜ ਇੱਕ ਭੈਣ ਦਾ ਬਹੁਤ ਸੋਹਣਾ ਕਮੈਂਟ ਆਇਆ ਸੀ, ਉਹ ਕਹਿੰਦੇ ਬਾਈ ਸਾਨੂੰ ਟੈਲਸਨ ਵਾਲੇ ਨਿਸ਼ਾਨ ਦੀਂਦੇ ਨਹੀਂ, ਤੁਸੀਂ ਚਾਕ ਨਾਲ ਨਿਸ਼ਾਨ ਲਾਇਆ ਕਰੋ। ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਥੋੜ੍ਹਾ ਲਾਈਟ ਚਾਕ ਲਾ ਲਿਆ ਕਰਾਂਗੇ ਆਪਾਂ। ਤਾਂ ਹੀ ਮੈਂ ਤੁਹਾਨੂੰ ਕਹਿਣਾ ਵੀ ਜੇ ਤੁਹਾਨੂੰ ਕੁਛ ਪੱਲੇ ਨਾ ਪਿਆ ਫਿਰ ਮੇਰਾ ਸੰਗ ਸੁਕਾਏ ਦਾ ਕੋਈ ਫਾਇਦਾ ਨਹੀਂ, ਹੈ ਨਾ। ਮੇਨ ਆਪਣਾ ਮਤਲਬ ਇਹੀ ਹੈ ਵੀ ਤੁਹਾਡੇ ਸਮਝ ਆਵੇ ਚੀਜ਼। ਆਹ ਲਓ, ਹੁਣ ਪੂਰਾ ਧਿਆਨ ਨਾਲ ਦੇਖਣਾ, ਜਿਵੇਂ ਆਪਾਂ ਬਾਂਹ ਕੱਟਦੇ ਹੁੰਦੇ ਹਾਂ। ਮੈਂ ਇੱਧਰੋਂ ਫੜਿਆ ਇੱਕ ਪਾਸਾ, ਇੱਥੋਂ ਫੜੂੰਗਾ, ਐਂ ਦੂਜਾ ਪਾਸਾ ਫੜੂੰਗਾ। ਦੇਖੋ ਪੂਰਾ ਧਿਆਨ ਦੇ ਨਾਲ, ਪੂਰਾ ਨਿਗਾਹ ਬਣਾ ਦੇ ਕੈਮਰੇ ਦੀ। ਇੱਧਰਲਾ ਪਾਸਾ ਆ, ਇਹਦਾ ਉਲਟ ਸਾਈਡ। ਹੁਣ ਮੈਂ ਇਹਨੂੰ ਇੱਥੋਂ ਫੜੂੰਗਾ, ਅੰਦਾਜ਼ੇ ਨਾਲ ਫੜ ਲਿਆ ਇੱਥੋਂ ਇੱਕ ਵਾਰੀ ਐਂ ਕਰ ਲੈਣਾ ਇਹਨੂੰ। ਪੂਰੀ ਗੌਰ ਨਾਲ ਦੇਖੋ ਵੀਡੀਓ। ਹੁਣ ਇਹਨੂੰ ਮੈਂ ਐਂ ਕਰੂੰਗਾ, ਜਿਵੇਂ ਆਪਾਂ ਛੋਟੇ ਹੁੰਦੇ ਪਤੰਗ ਕੱਟਦੇ ਹੁੰਦੇ ਸੀ ਨਾ, ਐਂ ਕਰਕੇ ਸੇਮ ਹੀ ਇਹਨੂੰ ਪਤੰਗ ਕਾਟ ਵੀ ਕਹਿ ਦਿੰਦੇ ਆਪਾਂ, ਟਕਸਾਲੀ ਕਛਹਿਰਾ ਵੈਸੇ। ਆਹ ਮੈਂ ਦੂਹਰਾ ਕਰ ਲਿਆ ਇਹਨੂੰ। ਹੁਣ ਆਹ ਦੋਨੇ ਲੜਾਂ ਨੂੰ ਐਂ ਮਿਲਾ ਲੂੰਗਾ। ਆਹ ਦੇਖੋ, ਇੱਕ ਪੱਲਾ ਛੋਟਾ ਹੋ ਗਿਆ, ਇੱਕ ਵੱਡਾ ਹੋ ਗਿਆ, ਇਸ ਤਰ੍ਹਾਂ ਹੋਊਗਾ। ਇੱਕ ਵਾਰੀ ਤੁਹਾਡੇ ਤੋਂ ਹੁਣ ਤੁਸੀਂ ਕੁਛ ਨਹੀਂ ਕਰਨਾ, ਇੱਕ ਵਾਰੀ ਮੈਂ ਤੁਹਾਨੂੰ ਸੈੱਟ ਕਰ ਦੇਣਾ ਇਹਨੂੰ ਫੜ ਕੇ। ਆਹ ਲਓ, ਇੱਕੋ ਜਿਹੇ ਕਰ ਲਏ ਲੜ, ਇੱਕੋ ਜਿਹੇ ਕਰ ਲਏ। ਹੁਣ ਆਪਾਂ ਇੱਧਰੋਂ ਸੈੱਟ ਕਰ ਲਾਂਗੇ ਲੋੜ ਮੁਤਾਬਕ। ਵੀਡੀਓ ਨਾ ਸਮਝ ਆਈ ਫਿਰ ਮੈਂ ਕਛਹਿਰੇ ਕੱਟਦਾ ਹੀ ਰਹਿੰਦਾ, ਤੁਸੀਂ ਕਮੈਂਟ ਕਰਿਆ ਕਰੋ ਬਈ, ਵੀਡੀਓ ਜ਼ਰੂਰ ਪਾਇਆ ਕਰੋ ਜਦੋਂ ਕਛਹਿਰੇ ਕੱਟ ਦੋ। ਇੱਧਰੋਂ ਲੜ ਆਪਾਂ ਇੱਕੋ ਜਿਹੇ ਕਰਾਂਗੇ, ਇੱਥੋਂ ਮੈਂ ਫੜੂੰਗਾ ਇਹਨੂੰ। ਆਹ ਆਪਣਾ ਘੇਰਾ ਕਛਹਿਰੇ ਦਾ ਆਹ ਇੱਧਰਲੇ ਪਾਸੇ ਆ, ਇੱਥੋਂ ਮੈਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਐਂ। ਹੁਣ ਮੈਂ ਮਿਣੂੰ ਵੀ ਕਛਹਿਰੇ ਦਾ ਘੇਰਾ ਕਿੰਨਾ ਰਹਿ ਰਿਹਾ। ਵੀਡੀਓ ਸਮਝ ਆਉਂਦੀ ਆ ਹਾਂ ਨਾ ਜਵਾਬ ਜ਼ਰੂਰ ਦਿਓ। ਆਹ ਲਓ, ਇੱਥੋਂ ਘੇਰਾ ਹੋ ਗਿਆ 25, 25 ਤੇ 25 50, ਇਹ ਘੇਰਾ ਬਣ ਜੂ ਇਹਨਾਂ ਦਾ 50 ਇੰਚ। ਠੀਕ ਹੈ, ਲੋੜ ਪਈ ਤਾਂ ਥੋੜ੍ਹਾ ਹੋਰ ਵਧਾ ਸਕਦੇ ਆਪਾਂ। ਚਲੋ 52 ਤੇ ਆਪਾਂ ਨੇ ਥੋੜ੍ਹਾ ਗਾਂਹ ਵਧਾ ਕੇ ਟੱਕ ਲਾ ਲੈਂਦੇ। ਇਹਨਾਂ ਦਾ ਘੇਰਾ ਲਾਜ਼ਮੀ ਜ਼ਿਆਦਾ ਹੁੰਦਾ, ਤਾਂ ਇਹ ਭਰਾ ਕਹਿੰਦੇ ਬਾਹਲਾ ਭਾਰਾ ਨਾ ਕਰਿਓ ਕੁਛ ਇਹਦਾ ਘੇਰਾ। ਆਹ ਲਓ, ਮੈਂ ਇੱਥੇ ਟੱਕ ਲਾ ਤੇ ਨਾ। ਦੂਸਰਾ ਕਛਹਿਰਾ ਮੈਂ ਤੁਹਾਨੂੰ ਹੋਰ ਵੀ ਸੌਖਾ ਕਰਕੇ ਦੱਸ ਦੂੰਗਾ। ਜਿਵੇਂ ਤੁਸੀਂ 52 ਘੇਰਾ ਕਰਨਾ, ਫਿਰ ਆਹ ਕੱਪੜੇ ਨੂੰ ਭਾਵੇਂ ਤੁਸੀਂ ਮਿਣ ਕੇ ਰੱਖ ਲਿਆ ਕਰੋ। ਦੇਖੋ ਇੱਧਰੋਂ ਕਿੰਨਾ ਇਹ 29 ਇੰਚ, ਭਾਵੇਂ ਲਿਖ ਕੇ ਰੱਖ ਲਿਆ ਕਰੋ ਜਾਂ ਵੀਡੀਓ ਬੈਕ ਕਰਕੇ ਦੇਖ ਲਓ ਵੀ 29 ਇੰਚ ਤੁਸੀਂ ਇੱਕ ਪਾਸਿਓਂ ਫੜਨਾ, 29 ਇੰਚ ਦੂਜੇ ਪਾਸਿਓਂ। ਆਹ ਹੁਣ ਮੈਂ ਟੱਕਾਂ ਨੂੰ ਨਾ ਇੱਥੋਂ ਐਂ ਫੜ ਲੂੰਗਾ। ਜਮਾਂ ਸੌਖੀ ਕਾਟ ਆ, ਕੋਈ ਉਲਝਣ ਤਾਣੀ ਨਹੀਂ ਹੋ ਸਕਦਾ ਤੁਹਾਨੂੰ ਔਖਾ ਲੱਗੇ, ਪਰ ਜਦੋਂ ਸਮਝ ਲੱਗੀ ਫਿਰ ਤੁਸੀਂ ਜੇ ਮਰਜ਼ੀ ਕੱਟ ਸਕਦੇ ਹੋ। ਉਹੀ ਚੀਜ਼ ਬਣ ਗਈ ਨਾ ਜਿਵੇਂ ਆਪਾਂ ਪਹਿਲਾਂ ਸ਼ੁਰੂ ਕੀਤਾ ਸੀ। ਇਹਨੂੰ ਚੰਗੀ ਤਰ੍ਹਾਂ ਝਟਕਾ ਕੇ ਸੈੱਟ ਕਰ ਲੂੰਗਾ ਐਵੇਂ, ਜਿਵੇਂ ਆਪਾਂ ਬਾਂਹ ਕੱਟਦੇ ਹੁੰਦੇ ਆ ਸੇਮ ਹੀ ਆ। ਦੇਖੋ ਪੂਰਾ ਰੇਬ ਕਛਹਿਰਾ ਹੋਊਗਾ, ਨੇਫਾ ਲੇੜਨ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੋਊ, ਬਸ ਤੁਹਾਨੂੰ ਸਮਝ ਲੈਣ ਦੀ ਦੇਰ ਆ ਵੀ ਨੇਫਾ ਕਿਵੇਂ ਲੇੜਨਾ। ਆਹ ਲਓ, ਮੈਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੂੰਗਾ ਇੱਥੋਂ। ਆਹ ਚੀਜ਼ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰਨੀ, ਇਹਦੇ ਵਿੱਚ ਕੋਈ ਢਿੱਲ ਢੁੱਲ ਨਾ ਹੋਵੇ। ਪ੍ਰੈਸ ਮੇਰੀ ਉਧਰ ਗਰਮ ਹੋਈ ਪਈ ਆ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਵੀ ਪ੍ਰੈਸ ਗਰਮ ਕੋਲੇ ਰੱਖਿਆ ਕਰੋ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ ਇੱਥੋਂ।
ਬਾਅਦ ਕਾਟ ਸਾਰੀ ਆਪਾਂ ਇੱਧਰ ਕੱਢ ਦਿਆਂਗੇ। ਇਹ ਇੱਧਰੋਂ ਆ ਲਓ, ਥੋੜ੍ਹਾ ਜਿਹਾ ਹੋਰ ਥੱਲੇ ਨੂੰ ਖਿੱਚੂਗਾ ਮੈਨੂੰ। ਲਓ, ਠੀਕ ਆ, ਇੱਧਰੋਂ ਲੜ ਇੱਕੋ ਜਿਹਾ ਨਾ। ਲਓ ਜੀ, ਆਹ ਚੰਗੀ ਤਰ੍ਹਾਂ ਇਹ ਹੱਥ ਮਾਰ ਕੇ ਦੇਖ ਲਿਆ ਕਰੋ ਵੀ ਕੋਈ ਵਲ ਸ਼ਲ ਤਾਂ ਨਹੀਂ। ਹੁਣ ਆਪਾਂ ਇੱਥੇ ਪ੍ਰੈਸ ਦੀ ਸਹਾਇਤਾ ਦੇ ਨਾਲ ਆਹ ਚੰਗੀ ਤਰ੍ਹਾਂ ਮੈਂ ਇਹਨੂੰ ਐਂ ਬਣਾ ਲੂੰਗਾ ਭੰਨ। ਲਓ ਜੀ, ਪੂਰੀ ਸਫਾਈ ਦੇ ਨਾਲ ਕੱਟਿਆ ਜਾਊਗਾ। ਜੇ ਕੱਪੜਾ ਕੱਟਿਆ ਸਫਾਈ ਨਾਲ ਜਾਊਗਾ ਹੈ ਨਾ, ਬਣੂਗਾ ਤਾਂ ਆਟੋਮੈਟਿਕ ਹੀ ਸਫਾਈ ਦੇ ਨਾਲ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਚੰਗੀ ਤਰ੍ਹਾਂ ਪ੍ਰੈਸ ਪ੍ਰੂਸ ਮਾਰ ਕੇ ਕੱਪੜੇ ਉੱਪਰ ਫਿਰ ਹੀ ਕੱਟਿਆ ਕਰੋ। ਅੱਜ ਸਵੇਰੇ ਆਪਾਂ ਦੋ ਵੀਡੀਓ ਪਾਤੀਆਂ, ਤਿੰਨ ਪਾਤੀਆਂ ਸੌਰੀ, ਦੋ ਆਪਾਂ ਮੇਰੇ ਵਾਲੇ ਚੈਨਲ 'ਤੇ ਪਾਤੀਆਂ, ਇੱਕ ਦੂਸਰੇ ਅੰਮ੍ਰਿਤਪਾਲ ਕੌਰ ਵਾਲੇ ਚੈਨਲ 'ਤੇ ਪਾਤੀ ਸੀਗੀ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਲੱਗਦਾ ਹੈ ਨਾ ਉਹ ਚੈਨਲ ਦਾ, ਤਾਂ ਉਹ ਮੈਨੂੰ WhatsApp 'ਤੇ ਭੇਜ ਕੇ ਲਿੰਕ ਵੀ ਮੰਗਵਾ ਸਕਦੇ, YouTube ਦਾ ਚੈਨਲ ਵੀ ਫੋਲੋ ਕਰ ਸਕਦੇ ਹੋ। ਜੇ ਨਹੀਂ ਕਰਨਾ ਫਿਰ ਤੁਸੀਂ ਗਰੁੱਪ ਦੇ ਵਿੱਚ ਐਡ ਹੋ ਜਾਓ, ਫਿਰ ਤੁਹਾਡੇ ਕੋਲੇ ਆਪੇ ਵੀਡੀਓ ਆਈ ਜਾਊਗੀ ਹੈ ਨਾ ਉਹ। ਹਲੋ, ਇਸ ਤਰ੍ਹਾਂ ਕਰਕੇ ਆਹ ਜਿਹੜੇ ਦੋਨੇ ਲੜ ਅੱਗੇ ਪਿੱਛੇ ਫਿਰਦੇ ਆ, ਇਹਦਾ ਮੈਂ ਇਹਨੂੰ ਸੈੱਟ ਕਰ ਲੂੰਗਾ, ਇੱਥੋਂ ਕੱਟ ਕੇ ਨਾ ਇਹਨੂੰ ਸੈੱਟ ਕਰ ਲਾਂਗੇ ਆਪਾਂ, ਤਾਂ ਕਿ ਆਪਾਂ ਨੂੰ ਬਾਅਦ ਦੇ ਵਿੱਚ ਕਛਹਿਰਾ ਦਿੱਕਤ ਨਾ ਆਵੇ ਕੋਈ। ਆਹ ਦੋਨੇ ਲੜ ਮੈਂ ਇੱਕੋ ਜਿਹੇ ਕਰ ਲਏ। ਲਓ ਜੀ, ਇੱਥੋਂ ਤੱਕ ਸਾਰਾ ਸੈੱਟ ਕਰ ਲਾਂਗੇ ਆਪਾਂ ਪੂਰਾ, ਜਾਣੀ ਧਿਆਨ ਦੇ ਨਾਲ ਕੱਪੜੇ ਨੂੰ ਪੂਰਾ ਸ਼ੌਂਕ ਨਾਲ ਜਦੋਂ ਆਪਾਂ ਕੱਟਾਂਗੇ ਫਿਰ ਆਟੋਮੈਟਿਕ ਹੀ ਵਧੀਆ ਬਣੂਗਾ ਹੈ ਨਾ। ਨਾਪ ਵੀ ਸ਼ੌਂਕ ਨਾਲ ਲਿਆ ਕਰੋ, ਜਦੋਂ ਆਪਾਂ ਨਾਪ ਲੈਣਾ ਕੱਲੀ ਕੱਲੀ ਚੀਜ਼ ਮਿਣਿਆ ਕਰੋ। ਕਛਹਿਰੇ ਦਾ ਜੇ ਕਿਸੇ ਨੂੰ ਨਾਪ ਨਹੀਂ ਲੈਣਾ ਆਉਂਦਾ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ, ਕਮੈਂਟ ਕਰਕੇ ਮੈਨੂੰ ਪੁੱਛ ਲਿਓ ਨਾਪ ਕਿਵੇਂ ਲੈਣਾ ਨਾ। ਆਹ ਲਓ, ਆਪਾਂ ਚੜ੍ਹਾ ਜਿਵੇਂ ਕਰਦੇ ਹੁੰਦੇ ਨਾ, ਇੱਥੋਂ ਮੈਂ ਚੜ੍ਹਾ ਕਰਤਾ ਇਹਦਾ ਇਸ ਤਰ੍ਹਾਂ, ਠੀਕ ਆ। ਲਓ ਜੀ, ਚੰਗੀ ਤਰ੍ਹਾਂ ਦੇਖ ਲੈਣਾ ਇੱਥੋਂ ਤੱਕ। ਹੁਣ ਇੱਧਰਲੇ ਪਾਸੇ ਦੀ ਲੰਬਾਈ ਆ, ਉਧਰ ਤੁਹਾਡੇ ਵਾਲੇ ਪਾਸੇ ਦੀ ਝੋਲੀ ਆ। ਇੱਕ ਵਾਰੀ ਫਿਰ ਮੈਂ ਇਹਨੂੰ ਸੈੱਟ ਕਰ ਲੈਣਾ ਇਸ ਤਰ੍ਹਾਂ ਆਪਾਂ ਇਹਨੂੰ ਸਾਰਾ। ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਮੈਂ ਹੁਣ ਤੁਹਾਨੂੰ ਅਗਲਾ ਕਛਹਿਰਾ ਫਿਰ ਕੱਟੂੰਗਾ ਜੇ ਕੋਈ ਨਾ ਡਿੱਕਾ ਲੱਗਿਆ ਵਿੱਚ ਦੀ। ਚਲੋ, ਇੱਕ ਮੈਂ ਇਹਦੇ ਰੰਗਦਾਰ ਚਾਕ ਵਰਤ ਲੈਣਾ ਥੋੜ੍ਹਾ ਜਿਹਾ, ਤੁਹਾਨੂੰ ਦਿਸ ਜੇ। ਜਿਹੜੀ ਕਛਹਿਰੇ ਦੀ ਲੰਬਾਈ ਇਹਨਾਂ ਦੀ, ਉਹ ਹੈਗੀ 24 ਇੰਚ। ਆ ਲਓ, 24 ਇੰਚ ਕਛਹਿਰੇ ਦੀ ਲੰਬਾਈ ਆ, ਤਾਂ ਆਪਾਂ ਇਹਨੂੰ 2 ਇੰਚ ਵੱਧ ਰੱਖਣਾ, 26, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਣਾ। ਇੱਧਰ ਨੂੰ ਹੁਣ ਕਿੰਨਾ ਰੱਖਣਾ ਤੁਸੀਂ? 4.5 ਜਾਂ 5 ਇੰਚ ਇੱਥੋਂ ਤੱਕ ਬਿਲਕੁਲ ਸਿੱਧਾ ਕੱਟਾਂਗੇ ਆਪਾਂ ਨੂੰ ਇੱਥੋਂ, ਇਹ ਚੀਜ਼ ਦਾ ਧਿਆਨ ਰੱਖਣਾ। ਤੇ ਆਹ ਜਿਹੜੀ ਝੋਲੀ ਆ, ਇੱਥੋਂ ਕਿੰਨਾ ਪਾਉਣਾ ਆਪਾਂ ਨੇ? 14 ਝੋਲੀ ਤਿਆਰ ਰਹਿਣ ਵਾਸਤੇ ਆਪਾਂ ਕਿੰਨਾ ਪਾਵਾਂਗੇ ਇੱਥੋਂ? 16। ਇੱਥੋਂ ਫੀਤਾ ਧਰੋ, ਇਹਦੇ ਨਾਲ ਮਿਲਾ ਦਿਓ। ਇਹ ਆ ਦੇਖੋ ਐਂ, ਠੀਕ ਆ, ਐਂ। ਇੱਥੇ ਜਦੋਂ ਤੁਸੀਂ ਟੱਕ ਦਿਓਗੇ, ਇੱਥੇ ਵੀ ਪਲੋਈ ਪਊ, ਇੱਕ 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 ਪਲੋਈ ਇੱਥੇ ਪਊ, ਯਾਨੀ ਟੋਟਲ ਤਿੰਨ ਪਲੇਟਾਂ ਪੈਣਗੀਆਂ। ਫਿਰ ਨੇਫਾ ਲੇੜਨ ਵੇਲੇ ਕੋਈ ਦਿੱਕਤ ਨਹੀਂ ਹੋਊ। ਨੇਫਾ ਲੇੜਨਾ, ਭੰਨਣਾ ਅੱਡੋ ਅੱਡੀ ਬੋਲੀ ਆ, ਹਨਾ। ਏਰੀਏ ਸਾਨੂੰ ਸਾਡੇ ਬਠਿੰਡੇ ਵਾਲੇ ਪਾਸੇ ਇਹਨੂੰ ਨੇਫਾ ਲੇੜਨਾ ਕਹਿੰਦੇ ਆ, ਕਈ ਏਰੀਆਂ 'ਚ ਕਹਿੰਦੇ ਨੇਫਾ ਭੰਨਣਾ, ਹਨਾ। ਬਾਕੀ ਅਲੱਗ ਅਲੱਗ ਆ। ਬਾਕੀ ਮੇਨ ਸਭ ਤੋਂ ਇਹ ਆ ਵੀ ਤੁਹਾਡੇ ਸਮਝ ਆਉਣੀ ਚਾਹੀਦੀ ਆ। ਭਾਵੇਂ ਕੋਈ ਮੇਰੀ ਵੀਡੀਓ ਬਾਹਰਲੀ ਕੰਟਰੀ ਭੈਣਾਂ ਦੇਖ ਰਹੀਆਂ, ਉੱਥੇ ਕਛਹਿਰੇ ਨੂੰ ਜ਼ਿਆਦਾ ਲੋੜ ਰਹਿੰਦੀ ਆ, ਸਿੰਘ ਭਰਾ ਜ਼ਿਆਦਾ। ਇਹ ਨਿਹੰਗਾਂ ਸਿੰਘਾਂ ਵਾਲੇ ਕਛਹਿਰੇ ਵੀ ਕਹਿੰਦੇ ਆਪਾਂ ਇਹਨੂੰ, ਟਕਸਾਲੀ ਕਛਹਿਰੇ ਵੀ ਕਹਿੰਦੇ ਆ। ਪਤੰਗ ਕਾਟ ਜਿਹੜੀ ਆਪਾਂ ਕੱਟ ਰਹੇ ਆ ਉਹ ਆ। ਲਓ, ਹੁਣ ਮੈਨੂੰ ਕੱਟਣ ਲੱਗਿਆ ਇੱਥੋਂ। ਇੱਥੋਂ ਹੌਲੀ ਹੌਲੀ ਬਸ ਇਹਨੂੰ ਐਂ ਘੁਮਾ ਦੇਣਾ ਕੈਂਚੀ ਨੂੰ, ਠੀਕ ਆ।
ਬਿਲਕੁਲ ਸੌਖੀ ਕਾਟ ਆ, ਕੋਈ ਉਲਝਣ ਤਾਣੀ ਨਹੀਂ। ਆਹ ਲਓ, ਹੁਣ ਮੈਂ ਤੁਹਾਨੂੰ ਟੱਕ ਵੀ ਲਾ ਕੇ ਦਿਖਾਉਣਾ। ਆਹ ਟੱਕ ਹੋ ਗਿਆ ਤੇ ਆਹ ਚਾਰੇ ਪੱਲਿਆਂ ਨੂੰ ਫੜ ਕੇ ਇੱਥੇ ਇੱਕ ਇੱਕ ਪਲੇਟ ਇੱਥੇ ਪਊ ਸੈਂਟਰ 'ਚ, ਇੱਕ ਇੱਧਰ, ਇੱਕ ਇੱਧਰ, ਇੱਥੇ ਆਪਣੀ ਚਿੜੀ ਬਣੂਗੀ। ਇਹ ਐਵੇਂ ਕੱਟ ਦੇਣਾ 1.5 ਇੰਚ ਨੂੰ ਥੱਲੇ, ਠੀਕ ਆ। ਇੱਥੇ ਜਦੋਂ ਸਾਰਾ ਇਹ ਜੁੜ ਗਿਆ, ਫਿਰ ਇੱਥੇ ਪੌਂਚੇ ਬਣਨਗੇ, ਇਹਦੇ ਨਾਲ ਅਟੈਚ ਹੋਣਗੇ। ਉਹ ਮੈਂ ਤੁਹਾਨੂੰ ਹੁਣ ਪੌਂਚੇ ਕੱਟ ਕੇ ਦਿਖਾ ਦੂੰ ਵੀ ਕਿਵੇਂ ਕੱਟਣੇ। ਨਾਪ ਜੇ ਤੁਸੀਂ ਕਹੋ ਕਛਹਿਰੇ ਲੰਬਾਈ ਨੋਟ ਕਰ ਲਓ ਭੈਣਾਂ, 24 ਇੰਚ ਲੰਬਾਈ ਹੈ ਕਛਹਿਰੇ ਦੀ, 15.5 ਮੂਹਰੀ ਆ, ਘੇਰਾ ਆਪਾਂ 52 ਰੱਖਿਆ ਹੈਗਾ, 26 ਦੂਣਾ 52, ਇੱਕ ਪਾਸਾ 26, ਟੋਟਲ 52 ਇੰਚ, ਯਾਨੀ ਕਿ ਸਾਰਾ ਕਛਹਿਰੇ ਦਾ ਘੇਰਾ ਇੰਨਾ ਬਣ ਜੂਗਾ 52। ਜੇ ਕੋਈ ਭਰਾ ਵੱਧ ਘੇਰਾ ਕਰਾਉਣਾ ਚਾਹੁੰਦਾ, 53, 54, 55 ਸਾਰਾ ਬਣ ਜਾਂਦਾ, ਤਾਂ ਕੱਪੜਾ ਮਾੜਾ ਮੋਟਾ 2.5 ਤੋਂ ਵੱਧ ਲੈ ਲਿਆ ਕਰੋ, ਹਨਾ। ਆਹ ਆਪਣੇ ਕੋਲੇ ਹੁਣ ਇੱਥੋਂ ਮੂਹਰੀ ਕੱਢਾਂਗੇ ਆਪਾਂ। ਲਓ ਜੀ, ਪ੍ਰੈਸ ਆਪਣੇ ਕੋਲੇ ਗਰਮ ਪਈ ਹੈ, ਨਾਲ ਨਾਲ ਮਾਰ ਕੇ ਇਸ ਤਰ੍ਹਾਂ ਕਰ ਲੈਣਾ। ਇੱਕ ਵਾਰੀ ਪ੍ਰੈਸ ਦੁਬਾਰੇ ਫਿਰ ਲਾ ਲੈਂਦੇ ਗਰਮ ਆਪਾਂ, ਲੋੜ ਪਈ ਤਾਂ ਮਾਰ ਲਾਂਗੇ, ਹਨਾ। ਲਓ ਜੀ, ਹੁਣ ਮੂਹਰੀ 15.5, ਚੌੜਾ ਕਿੰਨਾ ਚਾਹੀਦਾ ਆਪਾਂ ਨੂੰ? 4.5 ਇੰਚ। 4.5 ਵੀ ਰੱਖ ਸਕਦੇ ਜੇ ਪੱਟੀ ਚੌੜੀ ਜ਼ਿਆਦਾ ਕਰਨੀ ਫਿਰ ਤੁਸੀਂ ਲੋੜ ਮੁਤਾਬਕ ਵੱਧ ਹੋਰ ਕਰ ਸਕਦੇ ਹੋ। ਵੈਸੇ 4.5 ਇੰਚ ਪੱਟੀ ਬਹੁਤ ਆ। ਇੱਥੋਂ ਦੇਖ ਲਓ, ਆਪਾਂ ਨੂੰ 15.5 ਇੱਥੇ ਹੋ ਗਿਆ ਨਾ, ਥੋੜ੍ਹਾ ਇੱਧਰ ਨੂੰ ਕਰ ਲੈਣਾ। 15.5 ਆਪਾਂ ਨੂੰ ਮੂਹਰੀ ਚਾਹੀਦੀ ਆ, ਆਪਾਂ 16 ਤੇ ਨਿਸ਼ਾਨੀ ਲਾਵਾਂਗੇ, ਕਿਉਂ ਦਬਾ ਦਬਾ ਕੇ ਘੱਟ ਜਾਂਦਾ ਹੈ। ਟੋਟਲ ਕੱਪੜਾ ਆਪਾਂ ਲਵਾਂਗੇ ਇੱਥੋਂ 11 ਇੰਚ, ਯਾਨੀ ਕਿ ਜਿੰਨੀ ਮੂਹਰੀ ਆ ਉਦੋਂ ਤੁਸੀਂ 3 ਇੰਚ ਵੱਧ ਰੱਖ ਲੈਣਾ। ਆਹ ਨਿਸ਼ਾਨ ਭਾਵੇਂ ਤੁਸੀਂ ਸਕੇਲ ਨਾਲ ਲਾ ਲਓ, ਸਿੱਧਾ ਚਾਹੀਦਾ ਆਪਾਂ ਨੂੰ, ਯਾਨੀ ਕਿ ਬਿਲਕੁਲ ਠੀਕ ਆ। ਹੁਣ ਮੈਂ ਇਹਨੂੰ ਇੱਕ ਵਾਰੀ ਚੌਰਸ ਪੀਸ ਲਾ ਲੂੰਗਾ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੁਬਾਰੇ ਕਮੈਂਟ ਕਰ ਦਿਓ, ਸਮਝ ਆਉਂਦੀ ਆ ਤਾਂ ਤਾਂ ਵੀ ਮੈਨੂੰ ਦੱਸਿਆ ਕਰੋ, ਹੈ ਨਾ। ਆਹ ਜਿੱਥੇ ਆਪਣੀ ਮੂਹਰੀ ਤਿਆਰ ਆ, ਇੱਥੇ ਆਪਾਂ ਟੱਕ ਲਾਵਾਂਗੇ ਇੰਨਾ ਅੱਧਾ ਇੰਚ। ਹੁਣ ਇਹਦੇ ਵਿੱਚੋਂ ਇੰਨਾ ਕੱਟ ਦੇਣਾ, ਇੱਥੇ ਮੂਹਰੀ ਬਣੂਗੀ। ਲੀਰ ਪਾ ਕੇ ਬਣਾਉਣੀ ਮੂਹਰੀ। ਮੈਂ ਤੁਹਾਨੂੰ ਪਹਿਲੋਂ ਸ਼ਾਇਦ ਇੱਕ ਵੀਡੀਓ ਪਾਈ ਸੀ ਸਭ ਤੋਂ ਪਹਿਲਾਂ ਪਹਿਲਾਂ ਜਿੱਦੇ ਆਪਾਂ ਚੈਨਲ ਸਟਾਰਟ ਕੀਤਾ, ਉੱਥੇ ਬਸ ਮੈਂ ਬੈਠੇ ਬੈਠੇ ਚੌੜ ਚੌੜ 'ਚ ਵੀ ਚੈਨਲ ਬਣਾਉਣ ਤੋਂ ਪਹਿਲਾਂ ਦੀ ਗੱਲ ਆ ਇਹ, ਸ਼ਾਇਦ 2 ਮਹੀਨੇ ਪਹਿਲਾਂ ਦੀ ਹੋਊਗੀ, 3 ਦੀ। ਅਸੀਂ ਮਸ਼ੀਨ 'ਤੇ ਬੈਠੇ ਸੀ ਵੈਸੇ ਹੀ, ਮੈਂ ਕਿਹਾ ਚੱਲ ਆਪਾਂ ਨਾ, ਉਦੋਂ ਮੇਰੇ ਦਿਮਾਗ 'ਚ ਤਾਂ ਸੀਗਾ ਵੀ ਚੈਨਲ ਬਣਾਵਾਂਗੇ ਆਪਾਂ, ਪਰ ਇਹ ਨਹੀਂ ਸੀ ਵੀ ਆਪਾਂ ਇੰਨਾ ਲੰਮਾ ਚੌੜਾ ਕੰਮ ਕਰ ਲਾਂਗੇ, ਹੈ ਨਾ। ਆਹ ਲਓ, ਇੱਥੋਂ ਆਹ ਚੀਜ਼ ਹੋ ਗਈ। ਆਹ ਜਿਹੜੀ ਹੁਣ ਮੂਹਰੀ ਦੇ ਵਿੱਚ ਮੈਂ ਗੱਲ ਕਰ ਰਿਹਾ ਵੀ ਲੀਰ ਪਾਉਣੀ, ਇੱਥੋਂ ਕੱਟ ਲਿਆ ਕਰੋ। ਆਹ ਪੀਸ ਹੁੰਦਾ ਨਾ ਆਪਣੇ ਕੋਲ, ਐਂ ਪਏ ਨੇ ਐਵੇਂ, ਤੇ ਆਹ ਚੀਜ਼, ਆਹ ਜਿਹੜੀਆਂ ਲੀਰਾਂ ਆਪਣੀਆਂ ਇਹ ਵਿੱਚ ਪੈ ਕੇ ਪਹੁੰਚ ਬਹੁਤ ਸੋਹਣਾ ਕਰੜਾ ਬਣ ਜਾਂਦਾ ਹੈਗਾ, ਹੈ ਨਾ। ਆਹ ਆਪਣਾ ਸਾਈਡ 'ਤੇ ਰੱਖਤਾ। ਹੁਣ ਜਿਹੜਾ ਆਪਣੇ ਕੋਲ ਆਹ ਪੀਸ ਆ, ਤੁਹਾਨੂੰ ਮੈਂ ਨਾਲਾ ਵੀ ਕੱਟ ਕੇ ਦਿਖਾ ਦਿੰਦਾ ਗਾ।
ਜੇ ਕਿਸੇ ਭੈਣ ਨੇ ਕਛਹਿਰਾ ਬਣਾਉਣਾ ਨਹੀਂ ਆਉਂਦਾ ਜਾਂ ਕੋਈ ਥੋੜ੍ਹੀ ਮੋਟੀ ਕਨਫਿਊਜ਼ਨ ਆ, ਉਹ ਮੈਨੂੰ ਫੋਨ 'ਤੇ ਵੀ ਪੁੱਛ ਸਕਦੇ ਜਿਹਨਾਂ ਨੂੰ ਥੋੜ੍ਹੀ, ਪਰ ਫੋਨ 8 ਵਜੇ ਤੋਂ ਬਾਅਦ ਕਰਨਾ, ਇਹ ਚੀਜ਼ ਦਾ ਧਿਆਨ ਲਾਜ਼ਮੀ ਰੱਖਣਾ। ਭੈਣਾਂ ਨੇ ਫੋਨ 8 ਵਜੇ ਤੋਂ ਬਾਅਦ ਕਰਨਾ, ਦਿਨੇ ਫੋਨ ਕਿਸੇ ਭੈਣ ਨੇ ਨਹੀਂ ਕਰਨਾ। ਅਤੇ ਕਈ ਵਾਰੀ ਮੇਰਾ ਫੋਨ 8 ਵਜੇ ਤੋਂ ਬਾਅਦ ਬੰਦ ਵੀ ਹੁੰਦਾ, ਵੀਡੀਓ ਕਈ ਵਾਰੀ ਤਾਂ ਦਿਨੇ ਟਾਈਮ ਲੱਗ ਜਾਂਦਾ ਵੀਡੀਓ, ਜਾਂ ਫਿਰ ਕਈ ਵਾਰੀ ਸ਼ਾਮ ਨੂੰ ਮੈਨੂੰ ਬਣਾਉਣੀ ਪੈਂਦੀ ਆ ਇੱਧਰ ਉੱਧਰ ਜਾਣ ਕਰਕੇ ਮਾੜਾ ਮੋਟਾ, ਹੈ ਨਾ, ਦਿਨੇ। ਚਲੋ ਰੇਬ ਨਾਲਾ ਕੱਢਣਾ ਆਪਾਂ, ਸਿੱਧਾ ਨਾਲਾ ਨਹੀਂ ਪਾਉਣਾ ਇਸ ਕਛਹਿਰੇ 'ਚ, ਬਿਲਕੁਲ ਰੇਬ। ਹਾਂ, ਜਿੰਨਾ ਵੱਧ ਤੋਂ ਰੇਬ ਕਰਾਂਗੇ, ਚੌੜਾ ਰੱਖਿਆ ਕਰੋ ਨਾਲੇ ਨੂੰ। ਇੱਥੋਂ ਵੀ ਆਪਾਂ ਹੁਣ ਇਹਨੂੰ ਸੈੱਟ ਕਰ ਲਾਂਗੇ ਇੱਥੋਂ। ਲਓ ਜੀ, ਠੀਕ ਆ, ਆਹ ਨਾਲਾ ਹੋ ਗਿਆ ਇੱਕ ਪੀਸ, ਇੱਕ ਪੀਸ ਆਪਾਂ ਇੱਥੋਂ ਹੋਰ ਕੱਢਾਂਗੇ, ਇੱਕ ਪੀਸ ਆਹ ਹੋ ਗਿਆ ਨਾਲੇ, ਠੀਕ ਹੈ, ਦੋ, ਇੱਕ ਪੀਸ ਹੋ ਗਿਆ ਆਹ ਨਾਲੇ। ਲਓ ਜੀ, ਤਿੰਨ। ਹੁਣ ਆਹ ਚੀਜ਼ ਹੋ ਗਈ ਜਿਹੜੀ ਮੈਂ ਕੱਟੂੰਗਾ ਹੁਣ ਇਹਨੂੰ, ਟੁੱਕੀਆਂ ਜਿਹੀਆਂ ਮੂਹਰੀ ਦੇ ਉੱਪਰ ਲੱਗਣਗੀਆਂ, ਇਹ ਐਵੇਂ ਕੱਟ ਲਿਆ ਕਰੋ। ਆਹ ਲਓ। ਇਹ ਕਛਹਿਰਾ ਜਿੱਥੋਂ ਆਪਣਾ ਜੁੜ ਗਿਆ ਉਹਦੇ ਉੱਪਰ ਰੱਖਾਂਗੇ ਆਪਾਂ, ਇੱਥੋਂ ਪੱਕਾ ਕਰਨਾ ਚੰਗੀ ਤਰ੍ਹਾਂ ਵੀ ਕਛਹਿਰਾ ਪੱਟ ਨੂੰ ਪਾੜ ਜੇ ਪਰ ਉਧੜੇ ਨਾ, ਠੀਕ ਆ। ਕਛਹਿਰਾ ਆਪਣਾ ਸਾਰਾ ਕੱਟਿਆ ਗਾ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ। ਅਤੇ ਇੱਕ ਕਛਹਿਰਾ ਮੇਰੇ ਕੋਲ ਹੋਰ ਪਿਆ, ਮੈਂ ਹੁਣੀ ਉਹਦੀ ਵੀਡੀਓ ਨਾਲ ਦੀ ਨਾਲ ਪਾ ਦਿੰਦਾ ਗਾ। ਤੁਸੀਂ ਉਹਨੇ ਆਹ ਵੀਡੀਓ ਦੇਖੋ, ਜੇ ਇਹ 'ਚ ਨਾ ਸਮਝ ਆਈ ਉਹ ਗਾਂਹ ਵਾਲੀ ਵੀਡੀਓ ਫਿਰ ਦੇਖ ਲਿਓ। ਤਾਂ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।